ਜੀ ਸਤਿ ਸ਼੍ਰੀ ਅਕਾਲ ਜੀ, Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਆ ਚਾਰ ਪੰਜ ਝੋਟੀਆਂ ਵਿਖਾ ਲਾਂਗੇ ਜੋ ਸੱਜਰਾ ਤੇ ਗੱਭਣਾ, ਤੇ ਬਾਕੀ ਲੈਣੇ ਆ ਜਾਣਕਾਰੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ, ਧੰਨਵਾਦ ਕਲਗੀਧਰ ਪਾਤਸ਼ਾਹ ਦਾ ਜੀ।
ਚਲੋ ਵਧੀਆ ਚਾਹੀਦਾ।
ਹਾਂਜੀ।
ਤੇ ਕਿੰਨੇ ਕੁ ਡੰਗਰ ਅੱਜ ਆਪਣੇ ਕੋਲ?
ਡੰਗਰ ਆਪਣੇ ਕੋਲ ਮਾਲ ਸੋਇਆ ਸੋਇਆ ਵੇਖੋ, ਵੈੜ ਹੁਣੇ ਸੂਈ ਹੈ ਜੀ।
ਅੱਛਾ, ਵੈੜ ਸੂਈ ਅੱਜ ਜੀ।
ਆਹ ਵੇਖੋ ਜੀ, ਅੱਜ ਹੀ ਕਾਦੀ ਮਿੰਟ ਹੀ।
ਤੇ ਐਡਰੈਸ ਦੱਸ ਦਿਓ ਪਹਿਲਾਂ ਆਪਣਾ।
ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਪੈਂਦਾ।
ਹਾਂਜੀ, ਠੀਕ ਹੈ ਜੀ। ਹਾਂਜੀ, ਜੈਂਤੀਪੁਰ।
ਤਾਂ ਵੈੜ ਵੇਖੋ ਵੀ ਹੁਣੇ ਸੂਈ, ਪੰਜ ਹੀ ਪੰਜ ਮਿੰਟ ਹੀ ਮਿੰਨੀ ਪੂਰੇ ਹੋਏ ਸੂਈ ਨੂੰ।
ਠੀਕ ਹੈ ਜੀ, ਅੱਜ ਹੀ ਸੂਈ ਤੇ ਅੱਜ ਹੀ ਵੀਡੀਓ ਪੈਣੀ ਆ,
ਅੱਜ ਹੀ ਪੰਜ ਹੀ ਮਿੰਟ ਹੋਏ ਜੇ, ਪੰਜ ਹੀ। ਤੇ ਹੁਣੇ ਹੁਣੇ ਵੀਡੀਓ ਪੈ ਜਾਣੀ ਆ, ਹੁਣੇ ਵੀਡੀਓ ਪੈ ਜਾਣੀ ਆ।
ਹੁਣੇ ਵੀਡੀਓ ਪੈਣੀ ਆਪਣੀ। ਹਾਂਜੀ ਹਾਂਜੀ, ਸਵੇਰ ਦਾ ਟਾਈਮ, ਹੁਣੇ ਸੂਈ ਤੇ ਹੁਣੇ ਪੈਣੀ।
ਤੇ ਸਵੇਰ ਦਾ ਟਾਈਮ ਹੈ ਜੀ, ਸਵੇਰ ਦਾ ਟਾਈਮ ਹੈ, ਹੁਣੇ ਵੀਡੀਓ ਪੈ ਜਾਣੀ ਆ।
ਹਾਂਜੀ, ਅਜੇ ਹੁਣੇ ਸੂ ਗਈ ਹੜੀ ਆ, ਬਹੁਤੀ ਚੰਗੀ ਸੀਲ ਠੰਡੀ ਬੜੀ ਆ।
ਤੇ ਅਜੇ ਸੂ ਕੇ ਪੰਜ ਹੀ ਮਿੰਟ ਹੋ ਗਏ ਆ। ਤੇ ਬਹੁਤੀ ਚੰਗੀ ਵੈੜ ਜਰਸੀ ਆ। ਤੇ ਸੂਆ ਸੂਆ ਮਾਲ ਚੱਲ ਕਰ ਮਾਰੀਏ।
ਠੀਕ ਹੈ ਜੀ।
ਆ ਵੇਖ ਜੀ, ਆ ਬੱਚਾ ਬਣ ਗਈ, ਮੈਂ ਤੇ ਵੇਖਿਆ ਵੀ ਨਹੀਂ, ਹੁਣੇ ਸੂਈ ਆ।
ਆ ਮਗਰ ਵੱਛੀ ਕਾ ਵੱਛਾ? ਅੱਛਾ, ਵੇਖਿਆ ਵੀ ਨਹੀਂ ਅਜੇ, ਚਲੋ ਕੋਈ ਨਹੀਂ,
ਅੱਛਾ ਹੀ ਆਪਦਾ ਮੈਨੂੰ ਬਹੁਤੀ ਜ਼ਿਆਦਾ ਚੰਗੀ ਵੇਖੋ ਜਰਸੀ।
ਚਲੋ ਕੋਈ ਨਹੀਂ, ਵੱਛੀ ਹੋ ਅੱਛਾ। ਠੀਕ ਹੈ ਜੀ।
ਅੱਜ ਕਰ ਮਾਰੀਏ।
ਵਾਹ ਜੀ ਵਾਹ, ਹੁਣੇ ਅਜੇ ਦੋ ਕੁ ਮਿੰਟ ਹੋ ਗਏ ਆ ਸੂ ਕੇ ਹਟੀ ਆ। ਤੇ
ਅਜੇ ਸੂ ਕੇ ਦੀ ਸੂ ਕੇ
ਤੇ ਤੁਹਾਡੇ ਹਿਸਾਬ ਨਾਲ ਦੁੱਧ ਦੱਧ ਕਿੰਨਾ ਕੁ ਚਵਾਈ ਜਾਊ?
ਦੁੱਧ ਭਾਈ ਉਹਨਾਂ ਨੇ ਕਿਹਾ ਵੀ ਪਹਿਲੇ ਸੂਏ ਨੇ ਕੱਢਿਆ ਵੀਹ ਕਿਲੋ, ਚਲੋ ਵੀਹ ਵਾਰ ਵੀ ਛੱਡ ਦੂੰ ਆ ਚੌਦਾਂ ਪੰਦਰਾਂ ਕਿਲੋ ਦੁੱਧ ਕੀ ਜਾਂਦਾ ਇਹਨੂੰ, ਜਿੰਨੇ ਥਣ ਭਾਂਡੇ ਵਾਲੀ ਨਹੀਂ ਸਾਫ ਆ।
ਅੱਛਾ ਜੀ, ਇਹ ਦੂਜੇ ਸੂਏ ਸੂਈ ਰਾਤ ਕੀ ਦੂਜੇ? ਠੀਕ ਹੈ ਜੀ। ਹਾਂਜੀ ਹਾਂਜੀ, ਜਲਸੀ ਆ ਗਈ।
ਬਾਕੀ ਜਰਸੀ ਆ, ਯਾਦ ਨਾਲ ਬੜੀ ਆ,
ਹਾਂਜੀ ਹਾਂਜੀ, ਜਲਸੀ ਆ ਗਈ ਪਿਓਰ, ਤੇ ਸੀਲ ਸੀਲ ਠੰਡੀ ਬੜੀ ਆ।
ਠੰਡੀ ਧੀਰੀ ਸੀਲ ਆ, ਬਹੁਤ ਚੰਗੀ ਆ।
ਹੁਣੇ ਪੰਜ ਦੋ ਚਾਰ ਪੰਜ ਮਿੰਟ ਹੋਏ ਸੂ ਕੇ ਹਟੀ ਨੂੰ।
ਮੈਂ ਨਾ ਭਾਈ ਇਦਾਂ ਥੱਲੇ ਪਹਿਲੇ ਭਾਵੇਂ ਇਹਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਥਾਂ ਥੂਣ
ਆਹ ਵੇਖੋ, ਆਹ ਵੇਖੋ, ਬਹੁਤ ਠੰਡੀ ਆ ਵੇ ਲੈ ਚਵਾ ਪਸਮਾ ਵਾ ਇੱਕ ਨੰਬਰ ਦਾ।
ਵਾਹ ਜੀ ਵਾਹ, ਸੀਲੀਆਂ ਬਹੁਤ ਹੈ ਵੈਸੇ। ਹਾਂਜੀ, ਠੀਕ ਹੈ ਜੀ। ਤੇ ਦੱਸੀਏ ਯਾਰ ਦਾ ਰੇਟ?
ਦੂਜੇ ਸੂਏ ਰੇਟ ਦਾ ਕੋਈ ਪੰਤਾਲੀ ਨਹੀਂ, ਕੋਈ ਚਾਲੀ ਨਹੀਂ, ਇਹ ਪੈਂਤੀ ਦੇ ਦਾਂਗੇ, ਪੈਂਤੀ।
ਹਾਂਜੀ, ਠੀਕ ਹੈ ਜੀ। ਕੀ ਕਰਨਾ ਜੀ ਅੱਜ?
ਚਲੋ ਕੋਈ ਨਹੀਂ, ਕਰ ਦੋ ਤੁਸੀਂ ਜੋ ਕਰਨਾ ਵਾ। ਬਾਕੀ ਚੱਡੇ ਚੂੜਾ ਮਗਰੋਂ ਹਾਲ ਦੋ।
ਚੱਡਾ ਜੁੱਦਾ ਚੌਂਤੀ ਦੇ ਦਈਏ ਫਿਰ।
ਬੱਚੀ ਬੱਚਾ
ਠੀਕ ਹੈ ਜੀ, ਚੌਂਤੀ ਹਜ਼ਾਰ ਦੀ ਤੇ ਦੂਜੇ ਸੂਏ ਵੈੜ ਬਸ ਹੁਣੇ ਤੇਤੀ ਹਜ਼ਾਰ ਦੀ।
ਤੇਤੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ, ਤੇਤੀ ਦੇਵਾਂਗੇ।
ਠੀਕ ਹੈ ਜੀ, ਅਜੇ ਹੁਣੇ ਸੂਈ ਹੈ।
ਅਜੇ ਪੰਜ ਹੀ ਮਿੰਟ ਸੂਈ ਨੂੰ ਅਜੇ, ਤੇ ਹੁਣੇ ਵੀਡੀਓ ਸਵੇਰ ਦਾ ਟਾਈਮ ਬਣ ਰਹੀ ਆ ਤੇ ਹੁਣੇ ਹੀ ਪੈ ਜਾਣੀ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਅੱਧੇ ਘੰਟੇ ਤੱਕ ਵੀਡੀਓ ਜਿਹੜੀ, ਅੱਧੇ ਘੰਟੇ ਤੱਕ ਵੀਡੀਓ ਪੈ ਜਾਣੀ ਆ, ਸਵੇਰ ਦਾ ਟਾਈਮ ਆ।
ਠੀਕ ਹੈ ਠੀਕ ਹੈ। ਤੇ ਵਿਖਾ ਲਈਏ ਮਈਆਂ, ਮਈਆਂ ਵਿਖਾ ਲਈਏ।
ਹਾਂਜੀ, ਮੈਂ ਕਿਹਾ ਚਲੋ ਇਹ ਮਾਲ ਦੀ ਵੀਡੀਓ ਪਾਉਣ ਲੱਗੇ ਆ ਤੇ ਵਿਖਾਲ ਦਨੇ ਮਾਲ ਜਿਹੜਾ ਹੈਗਾ।
ਠੀਕ ਹੈ ਠੀਕ ਹੈ। ਹਫਤਾ ਆ ਗਿਆ। ਠੀਕ ਹੈ। ਲਓ ਜੀ, ਪਹਿਲੇ ਸੂਏ ਸੂਈ ਝੋਟੀ, ਹਫਤਾ ਆ ਗਿਆ ਝੋਟੀ ਨੂੰ ਸੂਈ ਨੂੰ।
ਤੇ ਕਿੰਨਾ ਕੁ ਦੁੱਧ ਦਾ ਹੈਗਾ ਜੋ?
ਦੁੱਧ ਇਹਦੇ ਕੋਲ ਗੱਲਾਂ ਬਾਤਾਂ ਨਾਲ ਦਸ ਕਿਲੋ ਕਹਿ ਦੋ, ਬਾਰਾਂ ਕਹਿ ਦੋ, ਅੱਠਾਂ ਲੀਟਰਾਂ ਵਧੂ ਪਾਈਆ ਵਧੇ।
ਹਾਂਜੀ, ਅੱਠਾਂ ਲੀਟਰਾਂ ਦਾ ਵਧੂਗਾ।
ਤੇ ਪਹਿਲੇ ਸੂਏ ਝੋਟੀ ਮਿਲਦੀ ਭਾੜਾ ਪਾ ਕੇ ਜੀ।
ਠੀਕ ਹੈ ਜੀ। ਪਹਿਲੇ ਸੂਏ ਝੋਟੀ ਤੇ ਮਿਲਦੀ ਭਾਰਾ ਪਾ ਗਏ ਆ। ਤੇ ਬੱਚਾ ਕੀ ਆ ਗਿਆ ਮਗਰ?
ਬੱਚਾ ਮਗਰ ਜੇ ਨਾ ਕੱਟਾ ਹੀ ਆ ਗਿਆ।
ਠੀਕ ਹੈ ਜੀ, ਕੱਟਾ ਆ ਗਿਆ ਮਗਰ।
ਕੱਟਾ ਛੱਡੋ ਤੇ ਭਾਵੇਂ ਨਾ ਛੱਡੋ, ਛੱਡ ਦੋਗੇ ਸਭ ਤੋਂ ਵਧੀਆ ਗੱਲ ਆ।
ਹਾਂਜੀ, ਠੀਕ ਹੈ ਜੀ,
ਤੇ ਭਾੜਾ ਪਾਉਣਾ ਭਾਵੇਂ ਚੋਕਰ ਬੁੱਕ ਪਾਓ, ਭਾਵੇਂ ਫੀਡ ਪਾਓ, ਭਾਵੇਂ ਖਲ ਪਾਓ, ਇੱਕ ਬੁੱਕ ਪਾ ਲਓ ਤੇ ਪੰਜਾਂ ਮਿੰਟਾਂ ਤੋਂ ਪਹਿਲਾਂ ਪਸਮੂਗੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਤੇ ਚਵਾ ਪਸਮਾ ਇੱਕ ਨੰਬਰ ਦਾ।
ਠੀਕ ਹੈ ਜੀ,
ਤੇ ਹੁਣ ਦੀ ਘੜੀ ਤੇ ਸਾਡੇ ਕੋਲ ਭਾੜਾ ਪਾ ਕੇ ਮਿਲਦੀ ਜੇ, ਤੇ ਗਾੜੀ ਕਿਸੇ ਦੇ ਘਰ ਭਾੜਾ ਛੱਡ ਜੇ, ਉਹਦੀ ਗੱਲ ਜਾਂਦੇ
ਠੀਕ ਹੈ ਜੀ। ਹਾਂਜੀ, ਤੇ ਬਾਕੀ ਸਫਾਈਆਂ ਸਫੂਈਆਂ ਨੇ ਬਹੁਤ ਹੈ ਕੱਟੀ।
ਸਫਾਈਆਂ ਤੇ ਪਹਿਲਾਂ ਸੀ ਹੈਗੀ ਜੇ।
ਦੇ ਤਿੰਨ ਹਜ਼ਾਰ ਰੁਪਇਆ ਦੇ ਦੋ, ਤਿੰਨ ਹਜ਼ਾਰ।
ਹਾਂਜੀ, ਪਹਿਲੇ ਸੂਏ।
ਬਾ ਉਹ ਤਾਂ ਬੱਚੇ ਨੂੰ ਡਿੰਗਦੀ ਪੂਰਾ ਕੇ, ਬੱਚੇ ਬੁੱਚੇ ਦੀ ਕੋਈ ਪਰਵਾਹ ਨਹੀਂ, ਬੱਚੇ ਦੇ ਆਪਣਾ ਸਾਹ ਨਹੀਂ ਖਾਂਦੀ, ਪਰ ਉਹ ਜਨਾਨੀ ਕੋ ਨੰਗਾਈ ਆ।
ਹਾਂ, ਠੀਕ ਹੈ, ਠੀਕ ਆ। ਹਾਂਜੀ ਹਾਂਜੀ, ਠੀਕ ਹੈ ਜੀ,
ਗਿਣਨੀ ਨੂੰ
ਹਾਂਜੀ, ਸੋਈ ਦੋ ਹਜ਼ਾਰ ਹੀ, ਦੋ ਹੀ
ਨਹੀਂ ਤਿੰਨ ਹੀ।
ਠੀਕ ਹੈ ਜੀ।
ਦੁੱਧ ਦਸ ਹਜ਼ਾਰ ਕਿਲੋ ਕਰੂਗਾ ਝੋਟੀ ਕਾਲੀ ਜਾਨ ਵਰਗੀ।
ਹਾਂਜੀ ਹਾਂਜੀ। ਤੇ ਦੱਸੀਏ ਰੇਟ?
ਰੇਟ ਤਾਂ ਬਿਲਕੁਲ ਜਾਇਜ਼ ਆ, ਬਿਲਕੁਲ ਨਿਕਲਿਆ ਕਰ ਦੇਣਾ ਵਾ।
ਹਾਂਜੀ ਹਾਂਜੀ,
ਬਾਕੀ ਦੁੱਧ ਵੀ ਅੱਠ ਕਿਲੋ, ਠੰਡੀ ਧੀਰੀ ਸੀਲ ਆ।
ਠੀਕ ਹੈ ਜੀ,
ਤੇ ਠੰਡੀ ਧੀਰੀ ਤਾਂ ਵਾ ਭਾੜੇ ਨਾਲ ਵੀ ਭਾੜਾ ਗਾੜੀ ਪਾਉਣਾ ਪਊਗਾ, ਭਾਵੇਂ ਇੱਕ ਰੋਗੀ ਪਾਓ, ਮਾਸਾ ਕੇ ਪਾਓ, ਭੁੱਖ ਦੀ ਪਾਓ, ਪਾਉਣਾ ਪਊਗਾ, ਫੀਡ ਪਾਓ, ਚੋਕਰ ਪਾਓ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਮੁੱਲ ਜਿਹੜਾ ਜਿੰਨਾ ਮਰਜ਼ੀ ਕਰ ਦਿਓ, ਉਹ ਨਹੀਂ ਕੋਈ ਫਾਇਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਛੱਡੀਏ ਕੁਝ?
ਪੈਂਹਠ ਕਰੀਏ, ਸੱਤਰ ਕਰੀਏ, ਸੱਠ ਹਜ਼ਾਰ ਦੇ ਦਾਂਗੇ। ਛੱਡੋ ਜੋ ਮਰਜ਼ੀ ਜਾਇਜ਼, ਦੋ ਹੀ ਛੱਡ ਦਿਓ।
ਦੋ ਹਜ਼ਾਰ ਛੱਡੀਏ, ਅਠਵੰਜਾ ਹਜ਼ਾਰ ਦੀ ਪਹਿਲੇ ਸੂਏ ਝੋਟੀ।
ਤੇ ਥਣਾਂ ਦੀ ਬੜੀ ਸਾਫ ਜੇ, ਚਵਾ ਪਸਮਾ ਇੱਕ ਨੰਬਰ ਦਾ।
ਵਾਹ ਜੀ ਵਾਹ। ਠੀਕ ਹੈ ਜੀ।
ਤੇ ਬੱਚਾ ਇਹਦਾ ਵਿਖਾ ਲੈ, ਬਾਅਦ 'ਚ ਇਕੱਠੇ ਵਿਖਾ ਲੈਣੇ।
ਬੱਚਾ ਵਿਖਾ ਦੇਣੇ ਇਕੱਠੇ। ਇਹ ਵੀ ਸੂਈ ਝੋਟੀ।
ਇਹ ਵੀ ਝੋਟੀ ਸੂਈ ਜੇ, ਇਹਦੇ ਮਗਰ ਬੱਚਾ ਹੋਵੇ ਉੱਚਾ ਵਾ ਕੱਟੇ ਜੇ, ਕੱਟੇ ਮਹੀਨੇ ਡੇਢ ਮਹੀਨੇ ਦੀ ਜੇ।
ਹਾਂਜੀ, ਇਹਦੀ ਕੱਟੀ ਉੱਚੀ ਹੈ ਥੋੜੀ ਜੀ। ਠੀਕ ਹੈ ਜੀ, ਵਿਖਾ ਦਿੰਦੇ ਬੱਚੇ ਦੋਵਾਂ ਦੇ।
ਇਹ ਵੀ ਪਹਿਲਾਂ ਹੀ
ਪਹਿਲੇ ਸੂਏ ਵੀ।
ਪਹਿਲੇ ਸੂਏ ਜੇ।
ਠੀਕ ਹੈ ਜੀ, ਪਹਿਲੇ ਸੂਏ ਆ ਗਈ। ਤੇ ਦੁੱਧ ਕਿੰਨਾ ਆ ਗਿਆ ਇਹਦੇ ਕੋਲ?
ਦੁੱਧ ਤੇਰੇ ਕੋਲ ਕਈ ਵਾਰ ਹੋਊਗਾ ਅੱਠ ਕਿਲੋ ਅੱਠਾਂ ਤੋਂ ਵਧੂ ਘਟੂ ਨਹੀਂ।
ਅੱਠ ਕਿਲੋ ਦੁੱਧ। ਠੀਕ ਹੈ ਜੀ, ਠੀਕ ਹੈ ਜੀ। ਅੱਠ ਕਿਲੋ ਦੁੱਧ ਤੇ ਪਹਿਲਾ ਸੂਆ, ਕੱਟੀ ਮਗਰ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਾਂ?
ਸੂਈ ਨੂੰ ਮਹੀਨੇ ਤੋਂ ਤਾਂ ਹੀ ਠਾਂ ਨਹੀਂ।
ਠੀਕ ਹੈ ਜੀ, ਸੂਈ ਨੂੰ ਮਹੀਨੇ ਤੋਂ ਤਾਂ ਹੀ ਆ।
ਕੱਟੀ ਖਾ ਲਈ, ਕੱਟੀ ਖਾ ਲਈ।
ਕੱਟੀ ਖਾਲ ਦਿੰਦੇ ਆ। ਠੀਕ ਆ। ਤੇ ਦੁੱਧ ਕਿੰਨਾ ਦੱਸਿਆ ਜੋ?
ਦੁੱਧ ਤੇਰੇ ਕੋਲ ਅੱਠ ਤੋਂ ਬਾਹਰ ਹੀ ਹੋਊਗਾ।
ਅੱਠਾਂ ਤੋਂ ਬਾਹਰ ਆ। ਠੀਕ ਹੈ ਜੀ। ਵਾਹ ਜੀ ਵਾਹ। ਪਹਿਲੇ ਸੂਏ ਝੋਟੀ ਆ ਗਈ ਆ, ਅੱਠ ਕਿਲੋ ਦੁੱਧ ਆ ਤੇ ਕੱਟੀ ਮਗਰ ਆ, ਡਬਲ ਫਾਇਦਾ।
ਕੱਟੀ ਮਗਰ ਆ, ਚਵਾ ਪਸਮਾ ਇੱਕ ਨੰਬਰ ਦਾ।
ਹਾਂਜੀ
ਬਾਕੀ ਸੂਈਆਂ ਸਵਾਈਆਂ ਕਿਸੇ ਨੇ ਚੋਲਣੀਆਂ ਵਾ, ਇਹਦੇ ਵਿੱਚ ਕੋਈ ਗੱਲ ਦੋ ਰਾਇ ਨਹੀਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਸਾਫ ਚਵਾਈ ਜੀ ਇੱਕ ਨੰਬਰ ਦੀ ਆ।
ਠੀਕ ਹੈ ਜੀ। ਤੇ ਕੱਟੀ ਵਿਖਾ ਦਈਏ?
ਕੱਟੀ ਤੇ ਦੋਵਾਂ ਦੇ ਖਵਾ ਦੇ ਬੱਚੇ ਇਕੱਠੇ।
ਵਿਖਾ ਦਿਓ, ਦੋਵਾਂ ਦੇ ਵਿਖਾ ਦਿਓ।
ਪੂਰੀ ਗੋਲ ਸਿੰਗ ਦੀ ਓਕੇ ਆ। ਕਿਹੜਾ ਜੋ ਬੱਚਾ? ਅੱਛਾ, ਆਹ ਕੱਟੀ ਹੈਗੀ ਉਹਦੀ ਮੈਂ ਦੀ ਜਿਹੜੀ ਦੋ ਨੰਬਰ ਵਾਲੀ ਦੀ,
ਇਹ ਕੱਟੀ ਆ ਦੋ ਨੰਬਰ ਆਈ ਦੀ, ਤੇ ਆਹ ਬੱਚਾ ਹੈਗਾ ਵਾ ਇੱਕ ਨੰਬਰ ਆਈ ਦਾ।
ਇੱਕ ਨੰਬਰ ਵਾਲੀ ਦਾ। ਇਹ ਕੱਟਾ ਇੱਕ ਨੰਬਰ ਵਾਲੀ ਦਾ ਏ ਤੇ ਆਹ ਕੱਟੀ ਦੋ ਨੰਬਰ ਵਾਲੀ ਦੀ।
ਇਹ ਕੱਟਾ ਇੱਕ ਨੰਬਰ ਆਈ ਦਾ, ਆਹ ਕੱਟੀ ਦੋ ਨੰਬਰ ਆਈ ਦੀ ਆ।
ਠੀਕ ਹੈ ਜੀ। ਇਹ ਇਹਦਾ ਇਹਦਾ ਰੇਟ ਦੱਸੀਏ ਪਹਿਲਾਂ।
ਇਹਦਾ ਰੇਟ ਪਝੱਤਰ ਕਰੀਏ, ਸੱਤਰ ਕਰੀਏ, ਪੈਂਹਠ ਹਜ਼ਾਰ ਕੱਟੀ ਦੇਵਾਂਗੇ।
ਹਾਂਜੀ, ਛਾਦੀ ਹਜ਼ਾਰ ਦੋ ਹਜ਼ਾਰ।
ਚਲੋ ਕਰ ਲਓ,
ਚੱਲ ਠੀਕ ਆ,
ਤਰੇਹਠ ਹਜ਼ਾਰ ਦੀ ਹੋ ਗਈ ਜੀ।
ਤਰੇਹਠ ਹਜ਼ਾਰ ਦੀ ਹੋ ਗਈ ਕੱਟੀ।
ਆਹ ਪਹਿਲਾਂ ਝੋਟੀ ਇੰਨੀ ਚੰਗੀ ਆ,
ਹਾਂਜੀ, ਵਾਹ ਜੀ ਵਾਹ, ਕੋਕੇ ਹੀ ਲੱਗੇ ਕੱਟੀ ਨੂੰ।
ਜ਼ਿਆਦਾ ਚੰਗੀ ਆ।
ਹਾਂਜੀ, ਇਹ ਵੀ ਪਹਿਲਾ ਸੂਆ ਆ ਗਿਆ। ਲਓ ਜੀ ਲਓ, ਸਾਰੀਆਂ ਹੀ ਅੱਜ ਪਹਿਲਾਂ ਪਹਿਲੇ ਦੂਜੇ ਸੂਏ ਝੋਟੀਆਂ ਨੇ ਤੇ ਬਾਕੀ ਸ਼ਕੀਨੀਆਂ 'ਚ ਬਹੁਤ ਆ। ਇਹਦੇ ਕਾ ਦੁੱਧ ਕਿੰਨਾ ਜੋ?
ਨਵਾਣੀਆਂ ਨੂਣੀਆਂ ਘੱਟ ਹੀ ਗਈਆਂ ਅੱਜ।
ਹਾਂਜੀ, ਆ ਥੋੜਾ ਕੰਮ ਕੁਮ ਕਰਦੇ ਹਜੇ ਟਾਈਮ ਜਿਹਾ ਨੀ ਲੱਗਾ। ਇਹਦੇ ਕਾ ਦੁੱਧ ਕਿੰਨਾ ਜੋ?
ਇਹਦੇ ਕੋਲ ਦੁੱਧ ਜਿਹੜਾ ਕਿ ਨਹੀਂ ਛੇ ਲੀਟਰਾਂ ਤੋਂ ਘੱਟ ਹੋਊਗਾ।
ਛੇ ਲੀਟਰਾਂ ਤੋਂ ਵੱਧ ਹੋਊਗਾ।
ਠੰਡੀ ਧੀਰੀ ਸੀਲ ਬੜੀ ਆ।
ਠੀਕ ਹੈ ਜੀ।
ਤੇ ਸ਼ਕੀਨੀਆਂ ਦੇਖੋ ਕੱਟੀ ਇੱਧਰ ਦੀ ਨੂੰ ਉੱਧਰ ਕੱਟੀ ਹਰਿਆਣੇ ਦੀ ਆ ਪਹਿਲਾਂ ਵੀ ਜੀ।
ਹਾਂਜੀ ਹਾਂਜੀ, ਕੱਟੀ ਉਧਰ ਦੀ ਆ ਤੇ ਦੁੱਧ ਛੇ ਕਿਲੋਆਂ ਤੋਂ ਬਾਹਰ। ਤੇ ਮਿਲਦੀ ਮੁਲਦੀ ਕਿੱਦਾਂ ਜੋ?
ਹਾਂ, ਮਿਲਦੀ ਮੁਲਦੀ ਭਾਰੇ ਤੇ ਬੜੀ ਵਧੀਆ, ਕੋਈ ਗੱਲ ਹੀ ਨਹੀਂ।
ਮਿਲਦੀ ਮੁਲਦੀ ਕਿੱਦਾਂ ਜੋ? ਠੀਕ ਹੈ ਜੀ, ਭਾੜੇ ਤੇ ਮਿਲਦੀ ਆ।
ਭਾਰਾ ਪਾਓ, ਇਹਦੀ ਚੋਣ ਜਾਓ, ਟਿਕਾਓ ਜਿੱਦਾਂ ਮਰਜ਼ੀ।
ਸ਼ਕੀਨੀਆਂ 'ਚ ਬਹੁਤ ਆ ਕੱਟੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਦੱਸੀਏ ਰੇਟ
ਇਹਦਾ ਰੇਟ ਬਿਲਕੁਲ ਨਾ ਜਾਇਜ਼ ਕਰ ਦਾਂਗੇ।
ਜਾਇਜ਼ ਹੀ ਕਰ ਦਈਏ ਉਦਣ ਵਾਲੇ ਹੀ। ਵੀਡੀਓ ਵਾਵਾ ਦਿਨ ਹੋ ਗਏ ਲੇਟ ਹੀ।
ਮੁੱਲ ਇਹਦਾ ਪੈਂਹਠ ਕਰੀਏ, ਸੱਠ ਕਰੀਏ,
ਹਾਂਜੀ ਹਾਂਜੀ, ਦੇਣ ਵਾਲੀ ਗੱਲ ਦੱਸੀਏ।
ਛਪੰਜਾ
ਹਾਂਜੀ,
ਛਪੰਜਾ ਦੀ ਗੱਡੀ ਲਾਉਂਦੇ ਹਾਣਾ। ਬਸ ਝੋਟੀ ਵੇਖੋ, ਆਹ ਵੇਖੋ ਝੋਟੀ, ਸੱਜਣਾ ਵਰਗਾ ਚੱਡਾ ਜੇ, ਬੱਚਾ ਹੈ ਨਹੀਂ ਜੇ।
ਛਪੰਜਾ ਹਜ਼ਾਰ ਦੀ। ਵਾਹ ਜੀ ਵਾਹ। ਹਾਂਜੀ, ਠੀਕ ਹੈ ਜੀ।
ਸੀਲ ਠੰਡੀ, ਭਾਵੇਂ ਏਦਾਂ ਥੱਲੇ ਬਹਿ ਜਾਓ, ਲੱਤ ਨਹੀਂ ਮਾਰੂਗੀ, ਏਦਾਂ ਚਲੋ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਵੀ ਸੂਈ ਆ?
ਇਹ ਵੀ ਸੂਈ ਆ, ਇਹਦੇ ਨਾਲ ਕੱਟੀ ਜੇ, ਇਹ ਵੀ ਤੁਹਾਨੂੰ ਵਿਖਾ ਦਿੰਦੇ ਆ।
ਠੀਕ ਹੈ ਜੀ, ਵਾਹ ਜੀ ਵਾਹ। ਇਹਦੇ ਮਗਰ ਕੱਟੀ ਹੈਗੀ। ਠੀਕ ਹੈ, ਖੋਲੋ ਜੀ, ਖੋਲੋ ਜੀ।
ਹਾਂਜੀ,
ਹੂੰ, ਇਹਦੇ ਕੋ ਦੁੱਧ ਕਿੰਨਾ ਆ ਗਿਆ ਜੋ?
ਇਹਦੇ ਕੋਲ ਦੁੱਧ ਹੋਊਗਾ ਨੌ ਲੀਟਰ, ਅੱਠਾਂ ਤੋਂ ਬਾਹਰ ਹੋਊਗਾ, ਅੱਠਾਂ ਤੋਂ ਬਾਹਰ ਹੋਊਗਾ।
ਨੌ ਲੀਟਰ ਦੁੱਧ ਤੇ ਸੂਆ। ਠੀਕ ਹੈ ਜੀ, ਅੱਠਾਂ ਤੋਂ ਬਾਹਰ ਨੌ ਲੀਟਰ ਦੁੱਧ ਤੇ ਕੱਟੀ ਮਗਰ ਆ ਗਈ।
ਕੱਟੀ ਮਗਰ ਮੇਰੇ ਕੋਈ ਤਾਜ਼ੀ ਅੱਠਾਂ ਦਾ ਹੋਣਾ।
ਠੀਕ ਹੈ ਜੀ, ਅੱਠਾਂ ਦਸਾਂ ਦਿਨਾਂ ਦੀ ਤਾਜ਼ੀ ਸੂਈ।
ਮੁੱਲ ਇਹਦਾ ਵੀ ਨਿੱਕਾ ਹੀ, ਬਿਲਕੁਲ ਦੇਣ ਵਾਲੇ ਮੁੱਲ ਕਰ ਦਿੰਦੇ ਜੋ ਉੜਦੀਆਂ ਉੜਦੀਆਂ ਜਾਣ ਜਿਹੜੀਆਂ ਕੋਈ ਕੰਮ ਕੁੰਮ ਲੱਗੇ ਮਸ਼ੀਨ ਮਾਸ਼ੀਨ ਰੁੱਝੇ ਆ ਉਧਰ, ਇਹ ਕਰਕੇ ਮੁੱਲ ਜਿਹੜੇ ਕਿ ਨਿੱਕੇ ਨਿੱਕੇ ਕਰਨੇ ਆ।
ਹਾਂਜੀ, ਮੁੱਲ ਜਾਇਜ਼ ਹੀ ਕਰ ਦੋ ਦੇਣ ਵਾਲੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਇਹਨੂੰ ਸੂਈ ਨੂੰ ਲਾ ਲਓ ਵੀ ਉਹ ਕੱਢੀ ਵਿਖਾ ਲਓ।
ਵਿਖਾ ਲੈਣੇ ਜੀ।
ਉਹ ਵੇਖੋ, ਅੱਡੀ ਖੋਲ ਦੇ। ਮੈਂ ਉਹਦੇ ਗਾਈ ਨੂੰ ਬਾਹਰ ਫੜ ਕੇ ਖੋਲ ਕੇ ਉੱਥੇ ਨਾ ਗਾਈ ਤੋਂ ਖੋਲ ਕੇ ਮੁੰਡਾ ਨਾ ਖੋਲ।
ਠੀਕ ਹੈ ਜੀ। ਤੇ ਆਹ ਬੱਚਾ ਆ ਗਿਆ ਕੱਢੀ ਜੋ?
ਇਹ ਵਰਤੀ, ਹਾਂਜੀ।
ਠੀਕ ਹੈ ਜੀ, ਆਹ ਕੱਢੀ ਆ।
ਹਾਂਜੀ।
ਤੇ ਦੱਸੀਏ ਰੇਟ ਉਹਦਾ ਮੈਂ ਦਾ।
ਇਹਦਾ ਰੇਟ ਜਿਹੜਾ ਸੱਤਰ ਦੀ ਮਿਹਨਤ ਕਰੀਏ, ਇਹ ਹਾਂ ਨਾ ਪੱਕੀ ਛਿਆਹਠ ਹੀ ਮੈਂ ਦੇਵਾਂਗੇ, ਪੈਂਹਠ ਚ ਕਰ ਦਾਂਗੇ।
ਹਾਂਜੀ। ਪੈਂਹਠ ਹਜ਼ਾਰ ਕਰ ਦਈਏ। ਲਓ ਜੀ, ਨੌਂ ਲੀਟਰ ਦੁੱਧ ਤੇ ਕੱਟੀ ਮਗਰ ਪੈਂਹਠ ਹਜ਼ਾਰ ਦੀ।